ਲੈ ਵੀ ਅੱਜ ਦਿਖਾਈਏ ਤੁਹਾਨੂੰ। Uważaj, uważaj, uważaj.
Ale tak mieliśmy załadowane bagaże ten.
ਹਾਂ ਹਾਂ, do tyłu, tak.
No.
Czyli kaf, kaf, tak? Jak się nazywa ten do tyłu? A ten czarny?
A to ten.
O, kaf, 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 Kufer.
Kufer. Kufer.
Taki. ਆ ਦਿਖਾਉਂਦੇ ਆ ਤੁਹਾਨੂੰ ਇੰਡੀਆ ਵਾਲਾ ਕਲਾਸਿਕ ਤਿੰਨ ਸੌ ਪੰਜਾਹ। ਦੇਖੋ, ਇਹ ਹੈਗਾ ਪੋਲੈਂਡ ਦਾ ਸ਼ਹਿਰ ਲੋਡਜ਼। ਪੋਲੈਂਡ ਦੇ ਸ਼ਹਿਰ ਲੋਡਜ਼ ਦੇ ਵਿੱਚ ਰਾਇਲ ਐਨਫੀਲਡ, ਰਾਇਲ ਐਨਫੀਲਡ। ਨਾ ਕਿਉਂ ਬਈ, ਇਹਨੂੰ ਕਹਿੰਦੇ ਨੇ ਮੇਡ ਇਨ ਇੰਡੀਆ। ਇੱਥੇ ਖੁੱਲਿਆ ਹੋਇਆ ਹੈ ਆਫਿਸ, ਬਹੁਤ ਲੋਕ ਪਸੰਦ ਕਰਦੇ ਆ ਇਹਨੂੰ। ਆਵਾਜ਼ ਦੇਖੋ ਲੈ, ਵਾਓ, ਓਹ ਮਾਈ ਗॉड, ਵਾਹ, ਦੇਖਿਆ? ਇੱਕ ਹੋਰ ਦਿਖਾਉਂਦੇ ਆ ਤੁਹਾਨੂੰ ਚੀਜ਼ਾਂ। ਐਵੇਂ ਨਹੀਂ ਬਾਈ, ਬਹੁਤ ਚੀਜ਼ਾਂ ਬਣ ਕੇ ਆ ਰਹੀਆਂ ਨੇ, ਮਾਣ ਨਾਲ ਉੱਚਾ ਹੁੰਦਾ। ਆ ਦੇਖ ਲੈ, ਬਾਪਰੇ, ਦੇਖ ਦੂਜਾ ਰਾਇਲ ਐਨਫੀਲਡ ਦਾ ਗਾਹ ਪਿਆ ਪਿਆ। ਲੈ ਜੀ ਚੱਕ, ਇਹ ਤਿੰਨ ਸੌ ਪੰਜਾਹ ਹੈ ਰਾਇਲ ਐਨਫੀਲਡ। ਇਹ ਐਵੇਂ ਨਹੀਂ ਭਾਈ, ਇਹ ਹੁਣ ਚੱਲਿਆ ਕੰਮ ਆ। ਦੇਖੋ, ਇੱਧਰ ਥੋੜਾ ਹਨੇਰਾ। ਬਹੁਤ ਸੋਹਣਾ ਇਹ ਵੀ, ਸਾਰਾ ਸਿਸਟਮ ਲੱਗਿਆ। ਨਵੇਂ ਕਢਾਏ ਨੇ ਇਹਨਾਂ ਨੇ, ਗੋਰਿਆਂ ਨੇ। ਸੁਪਰ। ਲੈ ਦੇਖ, ਪਤਾ ਲੱਗਦਾ ਯਾਰ, ਬੰਦ ਹੋ ਹੋ ਚੱਲਦਾ। ਹੂੰ
Zimny to strzela, nie?
ਹੈ। O, zimny, zimny, dlatego trochę jak trochę idzie, wiesz, wtedy dobrze. ਹਜੇ ਠੰਡਾ, ਇਹਦੀ ਆਵਾਜ਼ ਬਦਲ ਗਈ ਹੈ ਦੇਖ। Jeszcze trochę jak ciepłe, gorące silnik, wtedy on masz inny głos. Okay ਜੀ, ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਦੇਖ ਲਓ, ਭਾਰਤੀ ਚੀਜ਼ਾਂ ਇੱਥੇ ਛਾਈਆਂ ਪਈਆਂ।